ਹਾਂਜੀ, welcome ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹਾਂਜੀ ਬਾਈ ਜੀ, ਅੱਜ ਮਿਸਤਰੀ ਦਾ ਕੰਮ ਥੋੜ੍ਹਾ ਜਿਹਾ ਢਿੱਲਾ ਚੱਲ ਰਿਹਾ, ਕਿਉਂਕਿ ਆਪਣੇ ਉਧਰ ਦੂਜੇ ਪਾਸੇ ਸ਼ਟਰਿੰਗ ਦਾ ਕੰਮ ਕਰਦਾ, ਉਧਰ ਬਾਈ ਨੂੰ ਧਿਆਨ ਦੇਣਾ ਪੈਣਾ। ਤੇ ਜਦ ਤੱਕ ਆਪਾਂ ਬੱਚੇ ਲਿਆਂਦੇ ਤਾਂ। ਦੇਵ, ਤੂੰ ਕੀ ਕਰਦਾ?
ਚਾਹ ਲਿਆਉਂਦਾ।
ਦੋ ਦੋ ਕੱਪ ਪੀਣਾ ਚਾਹ ਦੇ ਬਾਈ?
ਇੱਕ ਤੇਰਾ, ਇੱਕ ਮੇਰਾ।
ਦੇਵ ਲੈ ਆਇਆ ਦੋ ਕੱਪ ਆਪਦੇ ਲਈ ਚਾਹ।
ਤੇਰੇ ਇੱਕ ਵੱਧ ਨਹੀਂ।
ਤੇ ਆਹ ਆਪਾਂ ਬੱਚੇ ਲਿਆਂਦੇ, ਇਹਨਾਂ ਨੂੰ ਇੱਥੇ ਰੱਖਦੇ ਆਂ। ਇੱਧਰ ਸ਼ਟਰਿੰਗ ਦਾ ਕੰਮ ਦੇਖੋ ਕਿੱਥੇ ਤੱਕ ਆ ਗਿਆ। ਆਲਮੋਸਟ ਸਾਰਾ ਡਨ ਹੀ ਹੋ ਚੱਲਿਆ ਅੱਜ। ਅੱਜ ਸਰੀਆ ਬੰਨ੍ਹਣ ਲੱਗ ਜਾਣਗੇ ਬਾਈ ਹੁਣੀ। ਲਓ ਵੀ, ਬੱਚੇ ਵਿੱਚ ਛੱਡਣ ਲੱਗੇ। ਇਦੂੰ ਬਾਅਦ ਆਪਾਂ ਰੇਤਾ ਛਾਨਣਾ ਵਾ, ਮਸਾਲਾ ਕਰਨਾ ਤਿਆਰ। ਮਿਸਤਰੀ ਅੱਜ ਪਲਾਸਟਰ ਕਰੂਗਾ। ਕੱਲ੍ਹ ਡੇਢ ਖੁੱਡਾ ਦਾ ਅਸੀਂ ਕਰਤਾ। ਚੱਲ ਵੀ ਜਾਣ ਦੇ ਬੱਚਿਆਂ ਨੂੰ, ਅੰਦਰ ਵੜ ਕੇ ਕੱਢ ਆ। ਇਹ ਇੰਨਾ ਹਲੇ ਇੰਨੇ ਜਾਂਦੇ ਨਹੀਂ ਹਲੇ ਇਹ।
ਕੋਈ ਨਾ।
ਜਾਣਗੇ? ਲੈ, ਇਹ ਤਾਂ ਕੱਲ੍ਹ ਨੂੰ ਹੀ ਜਾਣਗੇ ਲੱਗਦਾ ਹੁਣ। ਅੰਦਰ ਵੜ ਕੇ ਕੱਢ ਦੇ ਆਰਾਮ ਨਾਲ ਫੜ ਫੜ ਇੱਕ ਨੂੰ, ਨਾਲੇ ਛਤਰੀ ਤੇ ਬਿਠਾ ਦੇ ਉਡਾ ਉਡਾ ਕੇ। ਕਿਉਂ ਐਂ ਕਰਦਾ ਤੂੰ ਯਾਰ? ਅੰਦਰ ਨਹੀਂ ਜਾਣਾ ਜਾਣੀ ਕਿ। ਬਿਠਾ ਦੇ ਆਰਾਮ ਨਾਲ ਇਹਨਾਂ ਨੂੰ। ਚਲੋ ਚਲੋ ਛਤਰੀ ਤੇ ਇਹਨਾਂ ਨੂੰ। ਬੋਲ ਕੇ ਭੇਜ। ਆਏਂ ਨਹੀਂ।
ਚੱਲ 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 ਚੱਲ। ਦੋਨੋਂ ਭਰਾ ਹੀ ਹੈ।
ਹਾਂ, ਦੋਨੇ ਭਰਾ ਥੱਲੇ ਹੀ ਬਹਿ ਗਏ। ਬਾਕੀ ਭੇਜ। ਹੌਲੀ ਦੇਣੇ ਛੱਡਿਆ ਕਰ ਛਤਰੀ ਵੱਲ ਨੂੰ। ਉਹ ਤਾਂ ਗਿਆ ਛਤਰੀ ਤੇ। ਭੇਜ, ਭੇਜ, ਭੇਜ।
ਇਹ ਸਾਰੇ ਜਾਣਗੇ, ਦੇਖ ਲਈਂ ਚਾਰ।
ਉਹਨਾਂ ਉਹ ਛੋਟੇ ਆ ਥੋੜ੍ਹੇ ਜਿਹੇ।
ਨਹੀਂ, ਉਹ ਕਿਉਂਕਿ ਦੋ ਭਰਾ ਨੇ।
ਹਾਂ।
ਇਹਦਾ ਭਰਾ ਵੀ ਉੱਥੇ ਬੈਠਾ, ਇਹਨੂੰ ਪਤਾ ਵਾ।
ਆ ਪਿੰਜਰਾ ਰੱਖ ਦੇ ਸਾਈਡ ਤੇ ਇੱਥੇ। ਉਹ ਪਹਿਲਾਂ ਬੱਚੇ ਬਿਠਾ ਕੇ ਆ। ਇਹ ਆਪ ਜਾਂਦੇ ਆ, ਇਹਨਾਂ ਨੂੰ ਐਂ ਕਰ ਘੇਰ ਇਹਨਾਂ ਨੂੰ। ਆਹੋ, ਕੱਲ੍ਹ ਇਹਨੇ ਇੱਕ ਆਹ ਬਾਹਰ ਕੱਢਤਾ, ਮਸਾਂ ਤਾੜਿਆ ਬਾਅਦ ਚ। ਇਹਨਾਂ ਨੂੰ ਉਡਾ ਕੇ ਭੇਜ ਦੇ, ਭੇਜ ਜਾਂਦੇ ਆ, ਘੇਰ ਦੇ, ਘੇਰ ਦੇ। ਜਾਊ, ਜਾਊ, ਜਾਊ।
ਕੱਲ੍ਹ ਵੀ ਮੇਰੇ ਤੋਂ ਮਸਾਂ ਫੜਿਆ ਹੋਇਆ।
ਚਲੇ ਗਿਆ, ਚਲੇ ਗਿਆ ਆਪ। ਆ ਬੱਚਾ ਪੂਰਾ ਉੱਡਣ ਤੇ ਆ ਗਿਆ ਬਈ, ਆਹ ਵਾਲਾ। ਆ ਘੁੱਗੀ ਰੰਗਾ ਜਿਹਾ ਉੱਡਣ ਤੇ ਆ ਗਿਆ ਐਨ ਪੂਰਾ। ਬਸ ਹੁਣ ਉਡਾ ਨਹੀਂ ਸਕਦੇ, ਲਾਹੁਣ ਦਾ ਟਾਈਮ ਹੈ ਨਹੀਂ। ਆ ਰੂੜਾ ਰੱਖ ਦੇ ਬਾਈ। ਤੇ ਛਤਰੀਆਂ ਆਪਣੀਆਂ ਸਾਰੀਆਂ ਬਾਹਰ ਕੱਢੀਆਂ ਹੋਈਆਂ, ਕਿਉਂਕਿ ਅੱਜ ਬਾਈਆਂ ਨੇ ਨਾ ਰੰਗ ਕਰਨਾ ਅੰਦਰ। ਤੇ ਆਹ ਸਾਰਾ ਸਮਾਨ ਬਾਈਆਂ ਨੇ ਬਾਹਰ ਕੱਢ ਦੇਣਾ ਅੱਜ। ਤੇ ਬਾਹਰ ਕੱਢਣ ਤੋਂ ਬਾਅਦ ਆਪਾਂ ਪੂਰਾ ਟਿਕਾ ਕੇ ਰੱਖਾਂਗੇ ਵੀ ਅੰਦਰ ਸਪੇਸ ਬਣ ਜੇ ਆਪਣਾ ਕਬੂਤਰਾਂ ਦਾ ਸਮਾਨ ਰੱਖਣ ਲਈ, ਹਨਾ। ਤੇ ਆਹ ਸਾਰਾ ਇਹਨਾਂ ਨੇ ਅੱਜ ਕੱਢ ਕੇ ਆਹ ਕੰਧ ਨੂੰ ਡਬਲ ਕੋਟ ਪੇਂਟ ਕਰਨਾ ਵਾ, ਬਾਲ ਪੱਟੀ ਕਰਕੇ। ਨਹੀਂ, ਇਹ ਛੋਟੀ ਆ, ਇਹ ਆਪਾਂ ਉਧਰ ਨਵੇਂ ਖੁੱਡਿਆਂ 'ਚ ਹੋਰ ਜਾਂ ਚਲਵਾ ਲਾਂਗੇ ਜਿਹੜੇ ਕੋਠੀ ਤੇ ਪੈਣੇ ਆ। ਤੇ ਅੱਜ ਆਹ ਸਾਰਾ ਸਮਾਨ ਬਾਈ ਕੱਢ ਦੇਣਗੇ ਬਾਹਰ, ਤੇ ਬਾਅਦ ਚ ਆਪਾਂ ਟਿਕਾਵਾਂਗੇ ਵੀ ਇਹਨਾਂ ਨੂੰ। ਕੰਮ ਬਹੁਤ ਜ਼ਿਆਦੇ ਆ ਨਾ ਆਪਣੇ ਕੋਲ।
ਟਿਕਾਉਣਾ, ਅਸੀਂ ਕੱਢਣਾ।
ਕੱਢਣਾ ਇਹਨਾਂ ਨੇ ਆ, ਟਿਕਾਉਣਾ ਆਪਾਂ ਵਾ। ਚਿਣ ਚਿਣ ਕੇ ਰੱਖਾਂਗੇ, ਜਗ੍ਹਾ ਵੱਧ ਬਣ ਜੇ। ਤੇ ਖੁੱਡਿਆਂ ਦਾ, ਉਹ ਆਪਣੀ ਕੁਰਸੀ ਦਾ ਕੀ ਹਾਲ ਕਰਤਾ?
ਓਹੋ, ਚੱਲ ਧੋ ਲਾਂਗੇ, ਕੋਈ ਨਹੀਂ। ਬਾਕੀ ਇਹਦੇ ਤੇ ਵੀ ਘੋਲੂਆ ਸਿੱਟਣਾ, ਉਹ ਕਹਿੰਦਾ ਜਮਾ ਪਤਲਾ ਕਰਕੇ ਤੇਜ਼ ਘੋਲੂਆ ਮਾਰਨਾ ਸਾਰੇ ਕੋਠੇ ਤੇ।
ਉਹ ਦੇਖ,
ਆਹੋ, ਮਾਰਨਾ ਘੋਲੂਆ ਤੇ ਪਲਾਸਟਰ ਕਰਨਾ। ਰੇਤਾ ਅਸੀਂ ਚਾੜ ਲਿਆ, ਬੋਰੀ ਵੀ ਚਾੜ ਲਈ। ਹੁਣ ਇਹਨੂੰ ਛਾਣਦੇ ਆ ਤੇ ਰਲਾਉਂਦੇ ਆ। ਬੱਚੇ ਉੱਤੇ ਬਿਠਾ ਜਾਂਦੇ ਬਾਈ ਤੇ ਸੀਮੈਂਟ ਰਲਾ ਲਿਆ ਰੇਤੇ 'ਚ, ਹੁਣ ਇਹਨੂੰ ਛਾਣਾਂਗੇ। ਆ ਪਿਆ ਛਾਣਨਾ, ਦੇਵ ਛਾਣੂਗਾ, ਮੈਂ ਕਹੀ ਨਾ ਪਾਊਂਗਾ। ਤੇ ਝਾੜੂ ਝੂੜੂ ਲਾ ਕੇ ਸਫਾਈ ਮੁੰਡਾ ਪੂਰੀ ਰੱਖਦਾ ਇਹ ਦਿਹਾੜੀ ਆਪਣਾ। ਇਹ ਦਿਹਾੜੀ ਆ ਸਫਾਈ ਫੁੱਲ ਰੱਖਦਾ। ਕੀ ਹੋ ਗਿਆ?
ਲੱਗ ਗਈ ਝਾੜੂ
ਇੱਧਰਲੇ ਪਾਸੇ ਲਾ, ਸਾਰੇ ਪਾਸੇ,
ਇੱਧਰ।
ਸਾਰੇ ਪਾਸੇ ਘੁੰਮ ਜਾ ਫਟਾਫਟ ਝਾੜੂ ਲਾ ਕੇ। ਤੇ ਪਲਾਸਟਰ ਦਾ ਕੰਮ ਚੱਲਣਾ ਹੁਣ ਇਸ ਤੋਂ ਬਾਅਦ। ਲਓ ਵੀ, ਇੰਨਾ ਕੁ ਖੁੱਡਾ ਆਪਣਾ ਕੱਲ ਪਲਾਸਟਰ ਹੋ ਗਿਆ ਇਹ। ਆਹ ਸਾਹਮਣੀ ਕੰਧ ਤੇ ਆਹ ਕੰਧ, ਇੱਧਰ ਆਪਣੀ ਆਹ ਥੱਲੋਂ ਥੋੜੀ ਜਿਹੀ ਕੰਧ ਰਹਿ ਗਈ, ਬਾਕੀ ਸਾਰੀ ਹੋ ਗਈ। ਇਹਦੇ ਆਪਾਂ ਬਾਲ ਪੱਟੀ ਮਾਰਾਂਗੇ ਚੰਗੇ ਤਰੀਕੇ ਨਾਲ, ਘੈਂਟ ਬਾਲ ਗੱਲਬਾਤ ਕਰਾਂਗੇ। ਜੇ ਟਾਈਮ ਵੱਧ ਹੋਇਆ ਬਾਲੇ ਅੱਡ, ਬਾਲੇ ਕਰਾਂਗੇ ਬਰਾਊਨ, ਇੱਥੋਂ ਕਰਾਂਗੇ ਵਾਈਟ। ਠੀਕ ਆ, ਐਡਜਸਟ ਫੈਨ ਵੀ ਫਿੱਟ ਕਰਾਂਗੇ। ਚੱਲ ਵੀ ਝਾੜੂ ਵਾਲਾ ਕੰਮ ਨਿਬੇੜ ਲਾ। ਆਹ ਥੋੜਾ ਜਿਹਾ ਸਾਨੂੰ ਉੱਚਾ ਜਿਹਾ ਲੱਗਦਾ ਖੁੱਡੇ 'ਚ ਵੜਨਾ, ਆਹ ਥੋੜਾ ਜਿਹਾ ਠੀਕ ਆ ਨਾ, ਐਂ ਜੇ ਕਰਕੇ ਬਸ। ਓਕੇ ਆ ਬਾਈ, ਆਹ ਸਾਰਾ ਪਲਾਸਟਰ ਕਰਨਾ ਅੱਜ।
ਯਾਰ ਉਹ ਇੰਨਾ ਠੀਕ
ਲਓ ਵੀ, ਦੇਵ ਨੇ ਹੁਣ ਹਲੇ ਚਾਹ ਪੀਤੀ ਸੀ 10 ਮਿੰਟ ਪਹਿਲਾਂ, ਸੀਮੈਂਟ ਕਲਰ ਲਾ ਕੇ ਆ ਜਾਣ ਕੇ ਦੁਬਾਰੇ ਦੋ ਗਲਾਸ ਆਪਦੇ ਫੇਰ ਲਿਆਇਆ ਆ, ਨਾਲ ਖਾਣ ਨੂੰ ਵੀ ਲਾਇਆ।
ਲੈ, ਤੇਰੇ ਹੀ ਆ।
ਹੁਣ ਤਾਂ ਇਹ ਆ ਚਾਹ ਦਾ ਸ਼ੌਕੀਨ ਮੁੰਡਾ।
ਆਹ ਦੇਖੋ ਇਹਦੀ ਚਾਹ ਦੇਖੋ,
ਆਹ ਦੇਖੋ, ਚਾਹ ਦੇਖ ਲਓ ਕਿੰਨੀ ਪੀਂਦਾ ਦੇਵ, ਦੋ ਦੋ ਗਲਾਸ ਪੀ ਜਾਂਦਾ ਚਾਹ ਦੇ।
ਮੇਰੀ ਚਾਹ ਦੇਖ ਲੈ ਚੱਲਦੀ ਨੇ।
ਬਾਕੀ ਮਿਸਤਰੀ ਉਧਰੋਂ ਵਿਹਲਾ ਹੋ ਕੇ ਆਉਂਦਾ ਤੇ ਫਿਰ ਇੱਧਰ ਲੱਗਦੇ ਆ।
ਅੰਕਲ ਨੇ ਵੀ ਲੱਡੂ ਲਿਆਂਦੇ, ਲੱਡੂ ਖਾਣੀ ਜਲੇਬੀ ਖੁੱਡੇ ਦੀ।
ਲੱਡੂ ਲਿਆਂਦੇ, ਬਸ ਠੀਕ ਆ।
ਉਹ ਦੇਖੋ ਪਾਣੀ,
ਢਾਲ ਪੂਰੀ ਇੱਕ ਨੰਬਰ ਆ।
ਉਹੀ ਤਾਂ ਗੱਲ ਆ, ਢਾਲ ਪਾਣੀ ਕਿਵੇਂ ਜਾਂਦਾ ਪਿਆ।
ਓਕੇ ਆ ਦੇ ਮਿਸਤਰੀ।
ਹੈ ਬਈ, ਪਾਣੀ ਤਾਂ ਓਕੇ ਆ
ਖੁੱਡੇ ਬਣਾਉਣ 'ਚ ਮਿਹਨਤ ਬਹੁਤ ਲੱਗਦੀ ਆ ਬਾਈ।
ਬਈ। ਆਓ, ਸਾਨੂੰ ਤਾਂ ਦੋ ਖੁੱਡਿਆਂ 'ਚ ਹੀ ਪਤਾ ਲੱਗਿਆ ਕਿੰਨੀ ਮਿਹਨਤ ਲੱਗੀ ਆ।
ਜਦੋਂ ਬਾਈ 8 9 ਬਣਾਉਣੇ ਆ,
ਆਹੋ, ਆਪਾਂ ਨੂੰ ਤਾਂ ਹਫਤਾ ਲੱਗ, ਮਹੀਨਾ ਲੱਗ ਜਾਣਾ। ਹਫਤੇ ਚੱਲ ਮੰਨ ਕੇ ਚੱਲ, ਆਪਾਂ ਨੇ 3 ਦਿਨਾਂ 'ਚ ਦੋ ਖੁੱਡੇ ਪਾਤੇ, ਪਰ ਹਲੇ ਵੀ ਪਰ ਖੁੱਡਿਆਂ ਦਾ ਕੰਮ ਰਹਿੰਦਾ ਆ। ਚੌਥਾ ਦਿਨ ਆ ਖੁੱਡਿਆਂ ਦਾ, ਹੈ ਨਾ ਬਈ? ਦੇਖ ਲਾ, ਉਧਰ ਤਾਂ ਆਪਾਂ ਨੇ ਮਹੀਨਾ ਹੀ ਲਾ ਦੇਣਾ ਫਿਰ ਲੱਗਦਾ ਮੇਰੇ ਹਿਸਾਬ ਨਾਲ।
ਉਧਰ ਬੰਦੇ ਲਾਵਾਂਗੇ ਦੋ ਨਾਲ।
ਇੱਧਰ ਬੰਦੇ 7-8 ਸੀਗੇ, ਉਧਰ ਦੋ ਲੈ ਕੇ ਹੁਣ।
ਨਹੀਂ ਨਹੀਂ, ਕਾਰੀਗਰ ਬੰਦੇ ਲਾਵਾਂਗੇ।
ਹਾਂ, ਅੱਛਾ ਅੱਛਾ, ਕਾਰੀਗਰ। ਲੋ ਵੀ ਤੇਰਾ ਬਾਹਰ ਪਾਣੀ ਲਾਤਾ, ਇੱਧਰ ਅੰਦਰ ਵੀ ਲਾਤਾ, ਇੱਧਰਲੀ ਸਾਈਡ ਸਾਰੇ ਪਾਸੋਂ ਬਾਹਰੋਂ ਲਾਤਾ। ਆਲਾ ਖੁੱਡਾ ਰਹਿ ਗਿਆ, ਆਲਾ ਖੁੱਡਾ ਵੀ ਗੁਰਜੀਤ ਲਾਈ ਜਾਂਦਾ ਹੈ।
ਕੰਧਾਂ ਚੰਗੀ ਤਰ੍ਹਾਂ ਧੋ ਦੇਣੀਆਂ, ਸੀਮੈਂਟ ਤੇ ਵਧੀਆ ਖੜ ਜੂ।
ਆਹੋ, ਹੁਣ ਆਪਾਂ ਮਿਸਤਰੀ ਬਣੇ ਹੋਏ ਸੀ, ਫਿਰ ਆਪਾਂ ਬਣਾਂਗੇ ਰੰਗ ਵਾਲੇ।
ਰੋਸ਼ਨਦਾਨ ਵੀ ਧੋ ਦੇਣਾ, ਰੰਗ ਵੀ ਆਪ ਹੀ ਕਰਨਾ ਆਪਣਾ।
ਹਾਂ, ਇੱਧਰ ਤਾਂ ਬਈ ਇੰਨਾ ਦੋ ਖੁੱਡੇ ਤੇ ਇੰਨਾ ਹੀ ਔਖਾ ਹੋਇਆ, ਫਿਰ ਉੱਧਰ ਕੀ ਹਾਲ ਹੋਊਗਾ? ਦੋ 7-8 ਖੁੱਡੇ ਪਾਉਣੇ ਉੱਧਰ। ਤੇ ਲੋ ਮਿੱਤਰ, ਆਲੇ ਖੁੱਡੇ 'ਚ ਵੀ ਕਰਤਾ, ਪਾਣੀ ਛਿੜਕਤਾ। ਆਲੇ ਖੁੱਡੇ 'ਚ ਵੀ ਪਾਣੀ ਪਾਣੀ ਲਾਤਾ। ਹੁਣ ਬਾਹਰ ਲਈ ਜਾਂਦੇ ਹੈ ਪਾਣੀ, ਪਾਣੀ ਪਾਣੀ ਕਰਤਾ ਗੁਰਜੀਤ ਨੇ ਤਾਂ ਅੱਜ।
ਚੰਗੀ ਤਰ੍ਹਾਂ ਤਰਾ ਤਾਰ ਕਰਤਾ।
ਦੋ ਤਿੰਨ ਵਾਰੀ ਪਾਣੀ ਲਾਤਾ ਅੱਜ ਗੁਰਜੀਤ ਨੇ, ਹੈ ਨਾ ਗੁਰਜੀਤ?
ਉਹ ਵਧੀਆ ਮਸਾਲਾ ਫੜੂ ਮਿਸਤਰੀ।
ਆਹੋ। ਨਾਲੇ ਉਧਰ ਕੰਮ ਚੱਲੀ ਜਾਂਦਾ ਟੇਪਾਂ ਵਾਲਾ, ਉਧਰ ਟੇਪ ਲੱਗੀ ਜਾਂਦੀ ਆ।
ਉਹ ਵੀ ਤੁਹਾਨੂੰ ਦਿਖਾਉਣਾ ਚੱਲ ਕੇ।
ਆ ਉਧਰ ਵੀ ਤੁਹਾਨੂੰ ਦਿਖਾਉਂਦੇ ਆ।
ਖੁੱਡਿਆਂ ਦਾ ਕੰਮ ਹਲੇ ਸਟਾਰਟ ਨਹੀਂ ਹੋਇਆ। ਜਿਹੜੇ 9 ਬੱਚੇ ਬੰਦ ਕੀਤੇ ਸੀ ਅਸੀਂ, ਉਹ ਵੀ ਉੱਤੇ ਲਿਆਂਦੇ, ਧੁੱਪ ਲਵਾਉਣਾ ਚੱਲ ਸੀਗਾ।
ਅੱਠ ਆ, ਅੱਠ।
8 ਆ, ਫਿਰ ਇੱਕ ਰਹਿ ਗਿਆ। 9 ਸੀਗੇ ਇਹ। ਚੱਲ ਤਾਂ ਛੱਡ ਦੇ ਵਿੱਚ।
ਕਿਹੜਾ ਕਿਹੜਾ ਰਹਿ ਗਿਆ ਇੱਕ?
ਰਹਿ ਗਿਆ ਇੱਕ ਬਸ।
ਨਹੀਂ, ਉਹ ਦੂਜੇ ਖੁੱਡੇ 'ਚ ਹੋਊਗਾ ਫਿਰ।
9 ਸੀਗੇ ਉੱਡਣ ਵਾਲੇ। ਇਹ ਖੁੱਡੇ 'ਚ ਹੀ ਆ, ਉਹ ਲੁਕ ਲੁਕ ਗਿਆ ਹੋਣਾ।
ਨਹੀਂ, ਮੈਂ ਸਾਰੇ।
ਆ ਬੱਚੇ ਬੈਠੇ ਆ ਧੁੱਪੇ ਆਪਣੇ। ਆ ਵੀ ਛੱਡ ਦੇਣੇ ਆ ਹੁਣ। ਖੋਲ ਦੇ ਟਾਕੀ।
ਚੱਲ ਪੁੱਤ,
ਚੱਲ ਵੀ।
ਚੱਲ ਪੁੱਤ, ਚੱਲ ਚੱਲ ਪੁੱਤ, ਚੱਲ ਪੁੱਤ, ਚੱਲ ਚੱਲ ਚੱਲ, ਤੂੰ ਵੀ ਚੱਲ ਹੁਣ, ਹੁਣ ਤੇਰੀ ਵਾਰੀ ਆ, ਚੱਲ ਚੱਲ ਪੁੱਤ, ਮੇਰਾ ਫੇਵਰੇਟ ਬੱਚਾ, ਚੱਲ।
ਭੇਜ ਭੇਜ ਇਹਨਾਂ ਨੂੰ। ਚਲੋ।
ਇਹ ਹਰੇ ਸਿਰ ਵਾਲਾ ਮੇਰਾ ਫੇਵਰੇਟ ਆ।
ਟਾਕੀ ਤਾਂ ਖੋਲ ਦੇ।
ਚੱਲ ਪੁੱਤ, ਹਰੇ ਸਿਰ ਵਾਲਿਆ।
ਜਾਂਦਾ ਤਾਂ ਹੈ ਨਹੀਂ।
ਦੇਖੀ ਕਿਉਂ ਜਾਂਦਾ, ਉਦੋਂ ਮੈਨੂੰ ਕਹਿੰਦੇ ਨਹੀਂ ਸੀ। ਚੱਲ ਪੁੱਤ, ਤੂੰ ਵੀ ਚੱਲ। ਕਹਿਣ ਨਾਲ ਹੀ ਜਾਂਦੇ ਆ।
ਲਓ, ਬਹਿ ਗਏ ਸਾਰੇ ਉੱਤੇ। ਇੱਧਰ ਵੀ ਟੇਪਾਂ ਟੂਪਾਂ ਲਾਈ ਜਾਂਦੇ ਆ ਬਾਈ ਹੁਣੀ। ਸਰੀ ਵਾਲੇ ਸਰੀਆ ਬੰਨਣ ਲੱਗ ਗਿਆ ਆਪਦਾ। ਲਓ ਵੀ, ਮੈਂ ਤੇ ਦੇਵ ਨੇ ਇੱਧਰ ਕਾਲਾ ਰੰਗ ਬਣਾ ਲਿਆ ਤੇ ਅਸੀਂ ਕਾਲਾ ਰੰਗ ਲਾਤਾ। ਇਹਦੀ ਕਾਲੀ ਪੇਟੀ ਕਰਤੀ ਤੇ ਇਹਦਾ ਕਾਲਾ ਟੂਸਾ ਕਰਤਾ। ਬਾਕੀਆਂ ਦੇ ਵੀ ਲਾਉਣਾ, ਠੀਕ ਆ? ਸਾਰਿਆਂ ਦੇ ਕਾਲਾ ਰੰਗ ਲਾਵਾਂਗੇ ਜਿਹੜੇ ਛੋਟੇ ਬੱਚੇ ਆਪਣੇ ਛੇ ਆ। ਕਾਲੀ ਪੇਟੀ ਧੋ ਦਾਂਗੇ ਤੋਂ ਬਾਅਦ, ਥੋੜੀ ਜਿਹੀ ਵਿੰਗੀ ਹੋ ਗਈ ਭਾਵੇਂ, ਤਾਂ ਸੋਹਣਾ ਲੱਗੂ ਤਾਂ ਵੀ, ਹਨਾ? 6 ਬੱਚੇ ਪਾ ਲਏ ਜਾਲ 'ਚ, 2 ਕੁ ਵੱਜਣ ਵਾਲੇ ਆ। ਆਪਾਂ ਬੱਚੇ ਥੱਲੇ ਲੈ ਕੇ ਚੱਲੇ ਆ ਹੁਣ ਸਾਰੇ। ਆਹ ਦੋ ਰਹਿ ਗਏ, ਇਹਨਾਂ ਨੂੰ ਵੀ ਫੜਦੇ ਆ। ਲਾਲ ਚੀਨਾ ਘੇਰ ਕੇ ਫੜਨਾ ਪੈਣਾ। ਇੱਧਰ ਦੀ ਫੋਨ ਨਾ ਡਰਾ ਕੇ। ਚੱਲ, ਦੂਜਾ ਹੱਥ 'ਚ ਆ ਗਿਆ। ਇਹ ਆ ਬੈਠਕ ਡੰਡੇ ਵਾਲਾ। ਦੇਵ ਇੱਧਰ ਸੁਸਤੀ ਪਾਈ ਜਾਂਦਾ ਆਪਾਂ ਨੂੰ।
ਮੈਂ ਤੂੰ ਪਾਉਂਦਾ ਕਿ ਮੈਂ
ਤੇ ਉਹ 6 ਬੱਚੇ ਵੀ ਫੜਦੇ ਆ ਬਾਅਦ ਚ। ਆ ਇੱਕ ਰਹਿ ਗਿਆ ਬਸ। ਚੱਕ ਕੇ ਵੀ ਫੜ ਲਿਆ ਲਾਲ ਚੀਨਾ।
ਖੜਾ ਕੇ ਰਹਿ
ਚੱਲ ਵੀ ਚੱਕ ਲਾ ਪਿੰਜਰਾ ਬਾਈ।
ਚੱਕਦਾ ਵੀ ਆ ਵੀ ਇਹਦੇ ਉਂਗਲੀਆਂ ਤਾਂ ਨਹੀਂ ਜਾਂਦਾ।
ਚੱਕ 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 ਛੇਤੀ। ਅੱਜ ਹੈਗਾ ਅਗਲਾ ਦਿਨ ਬਾਈ। ਬੱਚੇ ਆਪਾਂ ਕੋਠੇ ਤੇ ਬਿਠਾ ਤੇ। ਉਹ ਖੁੱਡਿਆਂ 'ਚ ਪਲਾਸਟਰ ਦਾ ਕੰਮ ਚੱਲ ਪਿਆ, ਉਹ ਦੇਖੋ। ਪਲਾਸਟਰ ਆਪਾਂ ਕਰਨ ਲੱਗ ਗਏ, ਅੱਜ ਨਿਬੇੜ ਦਾਂਗੇ। ਉੱਤੇ ਘੋਲੂਆ ਪਾਇਆ ਸੀਗਾ ਕੱਲ, ਉੱਤੇ ਵੀ ਪਾਣੀ ਲਾਤਾ। ਬੱਚਿਆਂ ਨੂੰ ਬੋਤਲ ਨਾਲ ਚੋਗਾ ਦੇ ਕੇ ਕੋਠੇ ਤੇ ਬਿਠਾਤਾ। ਇਹ ਆਰਾਮ ਨਾਲ ਧੁੱਪ ਸੇਕਦੇ ਆ, ਆਪਾਂ ਥੱਲੇ ਕੰਮ ਕਰਦੇ ਆ ਨੂੰ। ਡਰਾਈਵਰ ਵੀ ਬੱਸ ਆਉਂਦਾ ਵਾ, ਉਹ ਵੀ ਆਪਣੇ ਨਾਲ ਲੱਗ ਜੂਗਾ। ਅੱਜ ਦਾ ਨਹੀਂ ਆ ਵੱਡਾ ਕੰਮ ਤਾਂ, ਅੱਜ ਨੇੜੇ ਲੱਗ ਜੂ ਆਪਣਾ ਖੁੱਡਾ। ਅੰਦਰੋਂ ਸਾਰਾ ਪਲਾਸਟਰ ਹੋ ਕੇ ਬਾਹਰੋਂ ਵੀ ਅੱਧਾ ਹੋ ਜੂਗਾ।
ਕਲਿੱਪ ਦਿੱਤਾ ਮੈਂ।
ਬੰਦੇ ਦੀਆਂ ਬਾਹ। ਲਓ ਵੀ 2 ਵੱਜ ਗਏ, ਕਹਿੰਦੇ ਨਵਾਂ ਮਸਾਲਾ ਲਿਆ ਬਣਾ। ਆ ਮਿਸਤਰੀ ਆਉਂਦਾ। ਇੰਨੇ ਖੁੱਡੇ, ਇੰਨਾ ਕੁ ਖੁੱਡਾ ਰੈਡੀ ਹੋ ਗਿਆ। ਇੱਧਰਲੀ ਸਾਰੀ ਕੰਧ ਪਲਾਸਟਰ ਹੋ ਗਈ। ਆ ਫਰੰਟ ਬਸ ਥੋੜਾ ਜਿਹਾ ਰਹਿ ਗਿਆ, ਉੱਪਰਲਾ ਬਸ ਆਲਮੋਸਟ ਹੋ ਗਿਆ। ਖੁੱਡੇ ਸਾਰੇ ਪਲਾਸਟਰ ਹੋ ਗਏ ਅੰਦਰੋਂ ਤੇ ਬਾਹਰੋਂ, ਅੰਦਰੋਂ ਖੁੱਡੇ ਪਲਾਸਟਰ ਹੋ ਗਏ। ਆ ਇੰਨਾ ਕੁ ਸੀਮੈਂਟ ਦੁਬਾਰੇ ਲਾਉਣਾ, ਇੱਥੇ ਗਿੱਲਾ ਲੱਗ ਗਿਆ ਸੀਗਾ, ਲਹਿ ਗਿਆ ਤਾਂ ਕਰਕੇ।
ਕਿੰਨਾ ਕੁ ਕੰਮ ਆ ਓਏ?
ਹੈਂ, ਬਾਹਲਾ ਨਾ ਪਾਈਂ, ਡੱਬਿਆਂ ਨਾਲ ਪਾਣੀ ਥੋੜੀ ਪੈਂਦਾ ਹੁੰਦਾ ਇਹਨਾਂ 'ਚ। ਨਾਲੇ ਉਧਰ ਛਿੱਟੇ ਜਾਂਦੇ ਆ, ਬਾਲਟੀਆਂ ਇੱਕ ਵਾਰ ਚ ਪਾ। ਕੀ ਕਰੀ ਜਾਂਦਾ ਵਾ? ਆਹ ਕੰਧ ਸਾਰੀ ਹੋ ਗਈ, ਆਹ ਮਗਰਲੀ ਕੰਧ ਰਹਿ ਗਈ ਬਸ। ਆਹ ਰਹਿ ਗਿਆ ਤੇ ਉਹ ਫਰੰਟ ਰਹਿ ਗਿਆ ਤੇ ਇਹਦੀ ਸਾਈਡ ਰਹਿ ਗਈ। ਯਾਨੀ ਕਿ 2-2.5 ਘੰਟਿਆਂ ਦਾ ਕੰਮ ਰਹਿ ਗਿਆ ਖੁੱਡਿਆਂ ਦਾ। ਇਦੂੰ ਬਾਅਦ ਦੋ ਕੁ ਦਿਨ ਇਹਨੂੰ ਐਂ ਛੱਡ ਦਾਂਗੇ, ਫੇਰ ਬਾਲ ਪੱਟੀ ਮਾਰਾਂਗੇ। ਇੱਕ ਇੱਧਰਲੀ ਕੰਧ ਰਹਿੰਦੀ ਆ ਮਾੜੀ ਜਿਹੀ।
ਮੈਂ ਆਏਂ ਨਹੀਂ ਮੈਂ ਕਿਹਾ, ਮੈਂ ਕਿਹਾ ਸ਼ਤਰੂ ਐਂ ਗਿਆ ਮੈਂ।
ਵੀ ਤੇਰੇ ਨਾਲ ਪੜ੍ਹਦਾ ਸੀਗਾ?
ਨਹੀਂ, ਵੱਡੇ ਛੋਟੇ ਦੇ ਲਿਹਾਜ਼ ਕਰਨਾ ਨਹੀਂ।
ਉਹੀ ਤਾਂ ਗੱਲ ਆ।
ਹੁਣ ਬੱਚਾ ਹੈ ਅਭੀ ਤੂੰ, ਤੇਰੇ ਬਰਾਬਰ ਤੇ ਮੇਰਾ ਬੇਟਾ ਹੈ।
ਹਾਂ।
ਤੇ ਮੇਰੇ ਬੇਟੇ ਆ।
ਕੀ ਆ ਇਹ ਬੱਚਾ?
ਇਹ ਬੱਚਾ ਹੀ ਹੈ।
ਹਾਂ।
ਸਾਡੇ ਮੂਹਰੇ ਬੱਚੇ ਹੀ ਹੈ, ਇਹ ਕੀ ਹੈ?
ਲਓ ਵੀ 3 ਵੱਜ ਗਏ, ਦੇਵ ਕਹਿੰਦਾ ਬੱਚੇ ਵੀ ਥੱਲੇ ਲੈ ਆਈਏ। ਹੁਣ ਪੀਨੇ ਚਾਹ ਤੇ ਖੁੱਡੇ ਦਾ ਫਰੰਟ ਵੀ ਪਲਾਸਟਰ ਹੋ ਗਿਆ ਇੱਕ ਹਿਸਾਬ ਦਾ, ਥੋੜਾ ਜਿਹਾ ਰਹਿ ਗਿਆ। ਜਾਂ ਭੱਜ ਕੇ ਇਹਨਾਂ ਨੂੰ ਖੁੱਡੇ ਛੱਡ ਆ, ਰਾਤ ਨੂੰ ਖੁਰਾਕ ਪਾਣੀ ਦੇ ਦਾਂਗੇ ਇਹਨਾਂ ਨੂੰ। ਸ਼ਤਰੂ ਇੱਧਰ ਸਾਡਾ ਕੰਮ ਘੱਟ ਕਰਦਾ, ਚਾਹ ਵੱਧ ਪੀਂਦਾ। ਦੇਖੋ ਦੋ ਦੋ ਗਲਾਸ ਪੀਂਦਾ ਹੈ ਡਰਾਈਵਰ, ਦੋ ਦੋ ਗਲਾਸ ਪੀਂਦਾ। ਹੈ, ਗਾਣੇ ਸੁਣ ਸੁਣ ਚਾਹ ਪੀਂਦਾ। ਫਟਾਫਟ ਇਹਨਾਂ ਨੂੰ ਖੁੱਡੇ ਛੱਡਿਆ ਤੇ ਆਹ ਉਰਲੀ ਸਾਈਡ ਸਾਰੀ ਪਲਾਸਟਰ ਹੋ ਗਈ ਤੇ ਫਰੰਟ ਮਾੜਾ ਜਿਹਾ ਰਹਿ ਗਿਆ। ਇੰਨਾ ਹੋ ਗਿਆ ਬਈ ਖੁੱਡਿਆਂ ਦਾ ਕੰਮ। ਦੇਵ ਇੱਥੇ ਖੜ ਜਾ ਓਏ, ਤੇਰੀ ਫੋਟੋ ਖਿੱਚੀ, ਇੱਧਰ ਖੜ, ਆਹ ਟਾਕੀ ਮੂਹਰੇ ਖੜ, ਪਿੰਜਰਾ ਚੱਕ ਲਾ ਤਾਂ। ਚੱਕ ਲਾ ਪਿੰਜਰਾ, ਐਂ ਕਰ ਦੇ, ਕਰ ਦੇ, ਐਂ ਕਰ, ਗੂਠਾ ਲੈ ਕਰ, ਗੂਠਾ ਕਰ ਐਂ, ਹੱਸ ਵਾ।
ਪਰਲਾ ਗੂਠਾ ਕਰ, ਪਰਲਾ ਗੂਠਾ।
ਜਾ ਭੱਜ ਯਾਰ, ਚਾਹ ਲਿਆ। ਤੇ ਆਹ ਫਰੰਟ ਬਸ ਮਾੜਾ ਜਿਹਾ ਰਹਿ ਗਿਆ ਇੰਨਾ ਕੁ, ਆਹ ਦੇਖੋ। ਤੇ ਆਹ ਸਾਈਡਾਂ ਰਹਿ ਗਈਆਂ, ਇੱਧਰਲੀ ਸਾਈਡ ਰਹਿ ਗਈ ਤੇ ਬੈਕ ਰਹਿ ਗਈ, ਬਾਕੀ ਸਾਰਾ ਖੁੱਡਾ ਪਲਾਸਟਰ ਹੋ ਗਿਆ। ਸ਼ਤਰੂ ਨੇ ਇੱਕ ਕੱਚ ਛੱਡਤਾ ਬਸ, ਆਹ ਮਾੜਾ ਜਿਹਾ, ਇਹ ਵੀ ਸੈੱਟ ਕਰ ਦੂ ਕਹਿੰਦਾ। ਆਹ ਨਾ ਇੱਥੇ ਪਲਾਸਟਰ, ਸੀਮੈਂਟ ਗਿੱਲਾ ਬਾਹਲਾ ਬਣਿਆ ਹੋਇਆ ਸੀਗਾ, ਆਹ ਸੈੱਟ ਵੈਟ ਕਰਨਾ ਕੱਲਾ, ਬਾਕੀ ਸਾਰੇ ਖੁੱਡੇ ਪਲਾਸਟਰ ਹੋ ਗਏ। ਗੱਲਬਾਤ ਬਣ ਗਈ ਨਾ ਹੁਣ ਤਾਂ। ਹਾਂ, ਐਨ ਪੂਰਾ ਘੈਂਟ ਕੀਤਾ ਕੰਮ ਤਾਂ। ਮਾੜਾ ਮਿਸਤਰੀ ਤਾਂ ਇੱਕ ਕਰੰਡੀ ਨਾਲ ਕੰਮ ਕਰਦਾ, ਇੱਧਰ ਦੋਵਾਂ ਨਾਲ ਕੰਮ ਕਰਦਾ ਮੁੰਡਾ, ਇਹਨੂੰ ਕਹਿੰਦੇ ਤਗੜਾ ਮਿਸਤਰੀ। ਹੈਂ, ਕਿਵੇਂ ਬਾਈ? ਮੈਂ ਸਦਰੂ ਬਾਈ, ਤੈਨੂੰ ਸਾਡੀ ਆਹ ਲੇਬਰ ਕਿਵੇਂ ਲੱਗੀ? ਡਰਾਈਵਰ ਲੇਬਰ ਬੇਕਾਰ ਆ।
ਬੇਕਾਰ ਆ ਇਹ।
ਕਿੰਨੀ ਦਿਹਾੜੀ ਤੇ ਕੰਮ ਕਰ ਸਕਦਾ ਜੇ ਇਹਨੇ ਕਰਨਾ ਹੋਵੇ?
300 ਵੀ ਮਸਾਂ ਦੇਣਾ।
300 ਵੀ ਮਸਾਂ। 600 ਚੱਲਦਾ ਹਾਲੇ, 300 ਘੱਟ ਹੀ ਜਾਂਦਾ। ਦੇਵ, ਫੇਰ ਚਾਹ ਲਿਆ ਆ? ਤੂੰ ਚਾਹ ਹੀ ਪੀ ਆਇਆ।
ਹੁਣ ਫੇਰ ਤੇਰੇ ਗੱਜ ਨੂੰ ਪੈਰ ਲਾਉਣਾ, ਇਹ ਮੈਨੂੰ ਨਾ ਕਹੇ।
ਇਹਨੇ ਲਾਇਆ ਪੈਰ ਬਾਈ ਹੁਣ ਸੱਚੀ ਦੇਵ ਨੇ।
ਗੱਜ ਨੂੰ ਚੱਕ ਲੈ ਤੇ ਕੁੱਟ ਨਾ ਖਾ।
ਉਹਦੇ ਫੇਰ, ਉਹਦੇ, ਉਹਦੇ, ਉਹਦੇ।
ਪੈਰ ਨਾ ਪਰੇ ਕਰਦਾ, ਦੇਖ ਇੱਧਰ।
ਵੱਢ ਨਾ ਖਾ ਲਈ ਅੱਜ।
ਲਫੇਰਾ ਵੱਜੂ ਤੇਰੇ ਮੂੰਹ ਤੇ, ਤੈਨੂੰ ਦੱਸਤੀ ਗੱਲ।
ਪੈਰ ਲਾ ਕੇ ਦਿਖਾ ਹੁਣ ਫਿਰ ਦੁਬਾਰਾ ਫੇਰ ਤੇ ਚਪੇੜ ਪੈਂਦੀ।
ਮਸਾਲੇ 'ਚ ਪਾਣੀ ਪਾ।
ਲੋ ਮਿੱਤਰਾ,
ਮਿੱਤਰੋ, ਔਰ ਗੱਲ ਨਹੀਂ
ਮਿਸਤਰੀ ਤਾਂ ਮਸਾਲਾ ਖਾਣ ਲੱਗ ਗਿਆ ਮਿਸਤਰੀ ਬਾਈ। ਅਸੀਂ ਤਾਂ ਬਣਾਈ ਜਾਂਦੇ ਆ, ਮਿਸਤਰੀ ਬਾਈ ਖਾਈ ਜਾਂਦਾ ਮਸਾਲਾ ਫੜ ਫੜ। ਇੱਧਰ ਦੇਖੋ ਕਿਵੇਂ ਮੋਟਾ ਲਾ, ਮੈਂ ਤਾਂ ਨਹੀਂ ਤੋੜਿਆ। ਆਹ ਦੇਖੋ ਕਿੰਨਾ ਮੋਟਾ ਮੋਟਾ ਲਾਤਾ ਮਸਾਲਾ, ਵਾਧੂ ਵਾਧੂ ਮਸਾਲਾ ਲਾਤਾ ਬਾਈ ਨੇ ਤਾਂ। ਓ ਬਾਈ, ਕੀ ਖਾਈ ਜਾਂਦਾ ਮਸਾਲਾ? ਉਧਰ ਤੂੰ ਸਾਰਾ ਰੇਤਾ ਮੁਕਾਤਾ, ਤਿੰਨ ਤਵਾਕ ਨਹੀਂ ਬਚਿਆ ਤੂੰ ਸਾਰਾ ਉਧਰ। ਆ ਬਈ ਦੇਖ, ਆ ਦੇ ਬੇਲੂ ਚਕਾਈ ਜਾਂਦਾ ਜਵਾਕ ਨੂੰ। ਉਹ ਜਿਹੜੇ ਦੋ ਵੱਡੇ ਵੱਡੇ ਨੇ ਉਹਨਾਂ ਨੂੰ ਚਕਾਉਂਦਾ ਨਹੀਂ ਆ, ਝਾੜੀ ਜਾਂਦੇ ਆ। ਤੇ ਆਪਾਂ ਨੇ ਦੇਖੋ ਕੱਲ ਕਿੰਨਾ ਮਸਾਲਾ ਚਾੜਿਆ ਸੀ, ਆ ਬਚਿਆ ਕਿੰਨਾ ਸਾਰਾ ਬਾਈ ਨੇ ਉੱਥੇ ਹੀ ਢੁੰਨਤਾ ਤੇ ਆ ਵੀ ਲਾਤਾ।
ਜਾ ਭੱਜ। ਹੁਣ ਬੋਲਿਆ ਚੱਜ ਨਾ ਕਰ, ਤੇਰੀ ਮੈਂ ਬਲੌਗ 'ਚ ਹਰੇਕ ਗੱਲ ਕੱਟਦਾ, ਤੇਰੀ ਗੱਲ ਪੂਰੀ ਨਹੀਂ ਹੁੰਦੀ। ਗੱਲ ਜਿਹੜੀ ਵੀ ਕਰਨੀ ਆ ਉਹਨੂੰ ਪੂਰੀ ਕਰਨੀ ਆ, ਕਲੀਅਰ ਬੋਲਿਆ ਕਰ, ਕਲੀਅਰ।
ਜਾ।
ਹਾਂ, ਟ੍ਰੇਨਿੰਗ ਲੈ ਲਿਆ ਕਰ ਪਹਿਲਾਂ। ਤੇਰੀ ਕੋਈ ਵੀ ਗੱਲ ਸਿਰੇ ਨਹੀਂ ਲੱਗਦੀ ਹੁੰਦੀ, ਮੈਨੂੰ ਹਰੇਕ ਸਾਰੀ ਕੱਟਣੀ ਪੈਂਦੀ ਆ। ਗੱਲ ਆਪਦੀ ਸਿਰੇ ਲਵਾਇਆ ਕਰ,
ਅੱਛਾ।
ਜਿਹੜੀ ਵੀ ਗੱਲ ਕਹਿਣੀ ਹੁੰਦੀ ਆ ਉਹਨੂੰ ਪੂਰੀ ਕਰਿਆ ਕਰ। ਅਮੀਆਂ ਮੀਆਂ ਐਵੇਂ ਜੇ ਕਰ ਜਾਂਦਾ ਵਾ। ਲਓ ਵੀ ਖੁੱਡੇ ਫਾਈਨਲੀ ਸਾਰੇ ਕੰਪਲੀਟ ਹੋ ਗਏ ਸਾਰੇ ਪਾਸਿਓਂ। ਤੇ ਖੁੱਡੇ ਕੰਪਲੀਟ ਹੋਣ ਦੀ ਖੁਸ਼ੀ ਸ਼ਤਰੂ ਨੂੰ ਆਪਾਂ ਚਾਹ ਨਾਲ ਹੀ ਪਾਰਟੀ ਕਰਤੀ, ਚਾਹ ਦੀ ਪਾਰਟੀ ਕਰਤੀ ਸ਼ਤਰੂ ਨੂੰ।
ਯੋਗਦਾਨ ਦਾ ਸਗੀ ਦਾ ਵੱਧ ਆ। ਯੋਗਦਾਨ ਦਾ ਸਗੀ ਦਾ ਵੱਧ।
ਯੋਗਦਾਨ ਤਾਂ ਡਰਾਈਵਰ ਦਾ ਹੀ ਵੱਧ ਆ, ਸਾਰਿਆਂ ਨਾਲੋਂ ਵੱਧ।
ਹਾਂ।
ਤੇ ਦੇਵ ਨੇ ਤਾਂ ਤੁਹਾਨੂੰ ਪਤਾ ਕੋ ਕੀਤਾ ਹੀ ਨਹੀਂਗਾ। ਤੇ ਇੱਧਰ ਸ਼ਤਰੂ ਨੇ ਇਹਨੂੰ ਵੀ ਗੋਲ ਜਿਹਾ ਕਰ ਦੇਣਾ, ਇੱਥੇ ਆਪਣਾ ਹੀ ਪੈਰ ਅੜਕਣਾ ਫਟਾਫਟਾ ਦੇ ਚੱਕਰ 'ਚ।
ਫੋਨਾਂ ਉੱਤੇ ਹੀ ਕਰਾ ਦੇ।
ਇੱਧਰ ਵੀ ਸਾਰਾ ਹੋ ਗਿਆ, ਸਾਰਾ ਪਲਾਸਟਰ ਹੋ ਗਿਆ। ਹੁਣ ਪਰਸੋਂ ਨੂੰ ਕਰਾਂਗੇ, ਪਰਸੋਂ ਨੂੰ ਬਾਲ ਪੱਟੀ ਕਰਾਂਗੇ, ਇੱਕ ਦਿਨ ਕੱਲ ਨੂੰ ਛੱਡ ਦਿੰਨੇ ਆ।
ਮੈਂ ਕਿਹਾ ਬਹਿਣ ਲਈ ਬਣਾ ਦਿੰਦੇ ਆ ਉਰੇ ਇੱਕ। ਜਾਲ ਪਾ ਦਿੰਦੇ।
ਓਕੇ ਹੋ ਗਿਆ ਸਾਰਾ। ਲਓ ਵੀ ਕਹਿੰਦੇ ਖੁੱਡੇ ਜਮਾ ਕੰਪਲੀਟ ਕਰਤੇ, ਓਕੇ ਦੀ ਰਿਪੋਰਟ ਬਣਾਤੀ ਦੇਖੋ ਐਨ ਪੂਰੇ। ਹੁਣ ਪਰਸੋਂ ਨੂੰ ਮਾਰਾਂਗੇ ਤੇ ਬਾਲ ਪੱਟੀ, ਕੱਲ ਦਾ ਦਿਨ ਛੱਡ ਦੇਣਾ ਇਹਨੂੰ ਆਪਾਂ ਆਈ ਸੀਮੈਂਟ ਨੂੰ। ਐਨ ਪੂਰੇ ਓਕੇ ਦੀ ਰਿਪੋਰਟ ਬਣ ਗਈ। ਦੱਸੋ ਕਮੈਂਟ ਕਰਕੇ ਕਿਵੇਂ ਲੱਗੇ। ਸਾਰਾ ਸਮਾਨ ਇੱਧਰ ਲਿਆਂਦਾ ਸ਼ਤਰੂ ਬਾਈ, ਇੱਧਰ ਆਪਣਾ ਫਾਰਮ ਦਾ ਲੈਂਟਰ ਪਈ ਜਾਂਦਾ, ਇਹ ਲੈਂਟਰ ਪੈ ਜੂ 20-21 ਤਰੀਕ ਨੂੰ। ਕਿੰਨਾ
ਏਦਾਂ।
ਉਧਰੋਂ ਆਇਆ ਤਾਂ ਸੀ ਇੱਕ ਨਾਲ ਫੱਟਾ।